ਸਤਿਕਾਰਯੋਗ ਸਾਧ ਸੰਗਤ ਜੀ, ਮੇਰੀ ਵੀ ਕਵਿਤਾ ਜਿਹੜੀ ਅੱਜ ਦੇ ਹਾਲਾਤਾਂ ਦੀ, ਜਿੱਥੇ ਅੱਧੋਂ ਜ਼ਿਆਦਾ ਪੰਜਾਬ ਜਾਂ ਹਰਿਆਣਾ ਜਾਂ ਹਿੰਦੁਸਤਾਨ ਦੀਆਂ, ਭਾਰਤ ਦੀਆਂ ਕਈ ਸਟੇਟਾਂ ਡੁੱਬ ਰਹੀਆਂ ਨੇ, ਮੈਂ ਵੀ ਹੜ੍ਹਾਂ ਦੀ ਕਵਿਤਾ ਲਿਖੀ ਏ, ਹੜ੍ਹ ਦਰਿਆਈਂ ਆਇਆ। ਹਾਂਜੀ। ਕਾਦਰ ਦੀ ਕੁਦਰਤ ਵਰਤੀ, ਕਾਦਰ ਦੀ ਕੁਦਰਤ ਵਰਤੀ, ਹੜ੍ਹ ਦਰਿਆਈਂ ਆਇਆ ਏ। ਕਾਦਰ ਦੀ ਕੁਦਰਤ ਵਰਤੀ, ਹੜ੍ਹ ਦਰਿਆਈਂ ਆਇਆ ਏ। ਨਰ ਨਾਰੀ ਤੇ ਬੁੱਢੇ ਬੱਚਿਆਂ ਬੰਨਾਂ ਪੈਰੀਂ ਲਾਇਆ ਏ। ਨਰ ਨਾਰੀ ਤੇ ਬੱਚੇ ਬੁੱਢਿਆਂ ਬੰਨਾਂ ਪੈਰੀਂ ਲਾਇਆ ਏ। ਸੁੱਖੀ ਸਾਂਦੀ ਜੇਕਰ ਲੰਘ ਜਾਵੇ ਤਾਂ ਹੜ੍ਹ ਪਾਣੀ, ਸੁੱਖੀ ਸਾਂਦੀ ਜੇਕਰ ਲੰਘ ਜਾਵੇ ਤਾਂ ਹੜ੍ਹ ਪਾਣੀ ਸੋਨੇ ਰੰਗਾ ਏ। ਉਗਰ ਰੂਪ ਜੇ ਧਾਰ ਲਵੇ ਤਾਂ ਪੰਗਾ ਪੰਗਾ ਏ। ਕੰਢੀ ਲੱਗਿਆ ਦੇਖ ਪਾਣੀ ਮਨ ਮੇਰਾ ਘਬਰਾਇਆ ਏ। ਕੰਢੀ ਲੱਗਿਆ ਦੇਖ ਪਾਣੀ ਮਨ ਮੇਰਾ ਘਬਰਾਇਆ ਏ। ਕਾਦਰ ਦੀ ਕੁਦਰਤ ਵਰਤੀ, ਹੜ੍ਹ ਦਰਿਆਈਂ ਆਇਆ ਏ। ਕਈ ਥਾਵਾਂ ਤੋਂ ਟੁੱਟਿਆ ਕਰਦਾ ਮਾਰੋ ਮਾਰ ਗਿਆ, ਪੁੱਤਾਂ ਵਰਗੀਆਂ ਫਸਲਾਂ ਡੁੱਬੀਆਂ, ਰੂਪ ਕਾਲ ਦਾ ਧਾਰ ਗਿਆ। ਕਈ ਥਾਵਾਂ ਤੋਂ ਟੁੱਟਿਆ ਪਾਣੀ ਕਰਦਾ ਮਾਰੋ ਮਾਰ ਗਿਆ, ਪੁੱਤਾਂ ਵਰਗੀਆਂ ਫਸਲਾਂ ਡੁੱਬੀਆਂ, ਰੂਪ ਕਾਲ ਦਾ ਧਾਰ ਗਿਆ। ਖੇਤ ਡੁੱਬੇ ਜੱਟ ਰੋਂਦੇ ਫਿਰਦੇ ਤੂੰ, ਖੇਤ ਡੁੱਬੇ ਜੱਟ ਰੋਂਦੇ ਫਿਰਦੇ ਤੂੰ ਕਹਿਰ ਕਮਾਇਆ ਏ। ਕਾਦਰ ਦੀ ਕੁਦਰਤ ਵਰਤੀ, ਹੜ੍ਹ ਦਰਿਆਈਂ ਆਇਆ ਏ। ਕਾਦਰ ਦੀ ਕੁਦਰਤ ਵਰਤੀ, ਹੜ੍ਹ ਦਰਿਆਈਂ ਆਇਆ ਏ। ਕਈਆਂ ਦੇ ਘਰ ਢਹਿ ਗਏ ਕਿਧਰੇ ਘੇਰਾ ਪਾਇਆ ਪਾਣੀ ਨੇ। ਕਈਆਂ ਦੇ ਘਰ ਕਈਆਂ ਦੇ ਘਰ ਢਹਿ ਗਏ ਕਿਧਰੇ ਘੇਰਾ ਪਾਇਆ ਪਾਣੀ ਨੇ। ਮਾਵਾਂ ਦੇ ਪੁੱਤ ਮਰ ਗਏ ਕਈ, ਕਈਆਂ ਦੇ ਤੁਰ ਗਏ ਦਿਲ ਦੇ ਹਾਣੀ ਨੇ। ਬਾਜੀ ਪੁੱਠੀ ਪੈ ਗਈ ਕਿਹਾ ਕੁਦਰਤ ਖੇਲ ਰਚਾਇਆ ਏ। ਬਾਜੀ ਪੁੱਠੀ ਪੈ ਗਈ ਕਿਹਾ ਕੁਦਰਤ ਖੇਲ ਰਚਾਇਆ ਏ। ਕਾਦਰ ਦੀ ਕੁਦਰਤ ਵਰਤੀ, ਹੜ੍ਹ ਦਰਿਆਈਂ ਆਇਆ ਏ। ਥਾਂ ਥਾਂ ਲੰਗਰ ਦੀ ਸੇਵਾ ਕਈਆਂ ਵਾਹ ਵਾਹ ਖੱਟੀ ਏ। ਲਾਲ ਲੰਗਰ ਦੀ ਸੇਵਾ ਕਈਆਂ ਵਾਹ ਵਾਹ ਖੱਟੀ ਏ। ਰਾਤ ਦਿਨ ਕਰ ਸੇਵਾ ਨਾਲ, ਰਾਤ ਦਿਨ ਕਰ ਸੇਵਾ ਨਾਲ ਦੁਆਵਾਂ ਭਰ ਲਈ ਹੱਟੀ ਏ। ਸਭ ਦਾ ਭਲਾ ਮਨਾਵਣ ਵਾਲਾ ਹੋਕਾ ਲਾਇਆ ਏ। ਸਭ ਦਾ ਭਲਾ ਮਨਾਵਣ ਵਾਲਾ ਹੋਕਾ ਲਾਇਆ ਏ। ਕਾਦਰ ਦੀ ਕੁਦਰਤ ਵਰਤੀ, ਹੜ੍ਹ ਦਰਿਆਈਂ ਆਇਆ ਏ। ਮਜ਼ਦੂਰ ਕਿਸਾਨ ਮਿਲ ਮਿੱਟੀ ਪਾਈ ਜਾਂਦੇ ਨੇ। ਮਜ਼ਦੂਰ ਕਿਸਾਨ ਮਿਲ ਮਿੱਟੀ ਪਾਈ ਜਾਂਦੇ ਨੇ। ਅਫਸਰ ਨੇਤਾ ਫਾਈਲਾਂ ਤਾਈਂ ਘੁਮਾਈ ਜਾਂਦੇ ਨੇ। ਜਾਂਦੀ ਵਾਰ ਖੇਤ ਨੂੰ ਖਾਈ ਝੂਠਾ ਬਜਟ ਬਣਾਇਆ ਏ। ਜਾਂਦੀ ਵਾਰ ਖੇਤ ਨੂੰ ਖਾਈ ਝੂਠਾ ਬਜਟ ਬਣਾਇਆ ਏ। ਕਾਦਰ ਦੀ ਕੁਦਰਤ ਵਰਤੀ, ਹੜ੍ਹ ਦਰਿਆਈਂ ਆਇਆ ਏ। ਕਾਦਰ ਦੀ ਕੁਦਰਤ ਵਰਤੀ, ਹੜ੍ਹ ਦਰਿਆਈਂ ਆਇਆ ਏ।
ਚਿੱਟੇ ਕੱਪੜੇ ਮਨ ਦੇ ਕਾਲੇ ਨੇਤਾ ਵੀ ਕੀ ਆਏ ਨੇ, ਚਿੱਟੇ ਕੱਪੜੇ ਮਨ ਦੇ ਕਾਲੇ ਨੇਤਾ ਵੀ ਕੀ ਆਏ ਨੇ। ਨਾ ਕੁਝ ਦਿੱਤਾ ਹੱਥੋਂ ਦਿੱਤਾ ਕੈਮਰਿਆਂ ਤੇ ਛਾਏ ਨੇ, ਨਾ ਕੁਝ ਦਿੱਤਾ ਹੱਥੋਂ ਦਿੱਤਾ ਕੈਮਰਿਆਂ ਤੇ ਛਾਏ ਨੇ। ਦਾਅ ਲਾਉਣਾ ਫੰਡਾਂ ਵਿੱਚੋਂ ਥਾਂ ਥਾਂ ਜਾਲ ਵਿਛਾਇਆ ਏ, ਦਾਅ ਲਾਉਣਾ ਫੰਡਾਂ ਵਿੱਚੋਂ ਥਾਂ ਥਾਂ ਜਾਲ ਵਿਛਾਇਆ ਏ। ਕਾਦਰ ਦੀ ਕੁਦਰਤ ਵਰਤੀ ਹੜ੍ਹ ਦਰਿਆਈਂ ਆਇਆ ਏ। ਸਤਿਗੁਰ ਨਾਨਕ ਮਿਹਰ ਕਰੀ ਸਭ, ਸਤਿਗੁਰ ਨਾਨਕ ਮਿਹਰ ਕਰੀ ਸਭ ਸੁੱਖ ਵਰਤਾ ਦੇਵੀਂ, ਸਤਿਗੁਰ ਨਾਨਕ ਮਿਹਰ ਕਰੀ ਸਭ ਸੁੱਖ ਵਰਤਾ ਦੇਵੀਂ। ਮਿਹਨਤ ਸਫਲੀ ਕਰੀ ਕਿਰਤ ਨੂੰ ਫਲ ਫੁੱਲ ਲਾ ਦੇਵੀਂ। ਪੱਕਣ ਫਸਲਾਂ ਪੱਕਣ ਫਸਲਾਂ ਜੱਗ ਖਾਵੇ ਸਭ ਤੇਰਾ ਸਰਮਾਇਆ ਏ, ਪੱਕਣ ਫਸਲਾਂ ਜੱਗ ਖਾਵੇ ਸਭ ਤੇਰਾ ਸਰਮਾਇਆ ਏ। ਕਾਦਰ ਦੀ ਕੁਦਰਤ ਵਰਤੀ ਹੜ੍ਹ ਦਰਿਆਈਂ ਆਇਆ ਏ, ਕਾਦਰ ਦੀ ਕੁਦਰਤ ਵਰਤੀ ਹੜ੍ਹ ਦਰਿਆਈਂ ਆਇਆ ਏ। ਸਤਿ ਸ੍ਰੀ ਅਕਾਲ।
ਇਹ ਸਨ ਜੀ ਹੀ ਹੀਰਾ ਸਿੰਘ ਪੱਤਰਕਾਰ ਜੀ।